ਸ਼ਹਿਰ ਦੇ ਵਿੱਚ ਇੰਪਰੂਵਮੈਂਟ ਟਰਸਟ ਵੱਲੋਂ ਇੱਕ ਆਕਸ਼ਨ ਕੱਢੀ ਜਾਂਦੀ ਹੈ, ਜਿਹੜੀ ਆਕਸ਼ਨ ਤੀਹ ਮਾਰਚ ਨੂੰ ਕੱਢੀ ਜਾਂਦੀ ਹੈ। ਉਹ ਆਕਸ਼ਨ ਦੇ ਵਿੱਚ ਸ਼ਹਿਰ ਦੇ ਵਿੱਚ ਸੱਤਿਆ ਇਨਕਲੇਵ ਦੀ ਜਿਹੜੀ ਬਾਹਰ ਦੁਕਾਨਾਂ ਨੇ, ਉਹਨਾਂ ਦੀ ਵੀ ਵਿੱਚ ਆਕਸ਼ਨ ਹੁੰਦੀ ਹੈ। ਸਾਡੇ ਨਾਲ ਸ਼ਹਿਰ ਦੇ ਕਈ ਜਿਹੜੇ ਲੋਕਾਂ ਨੇ ਉੱਥੇ ਪਲਾਟ ਵੀ ਲਿੱਤੇ ਨੇ, ਐਸਐਸਸੀ ਨਗਰ 'ਚ ਵੀ ਨਿਕਲੇ ਆ, ਕੋਈ ਨਰਿੰਦਰਾ ਇਨਕਲੇਵ 'ਚ ਨਿਕਲੇ ਨੇ। ਲਗਭਗ ਜਿਨ੍ਹਾਂ ਲੋਕਾਂ ਨੂੰ ਐਲਓ ਏ ਲੈਟਰ ਮਿਲ ਗਿਆ, ਲੈਟਰ ਆਫ ਅਸੈਪਟੈਂਸ ਮਿਲ ਗਈ, ਤੇ ਉਸ ਤੋਂ ਬਾਅਦ ਇਹਨਾਂ ਨੇ ਪੱਚੀ ਪਰਸੈਂਟ ਜਿਹੜੇ ਪੈਸੇ ਹੈ ਸਾਡੇ ਤੋਂ ਭਰਵਾ ਲਏ। ਕਿਸੇ ਨੇ ਪੰਦਰਾਂ ਲੱਖ ਭਰਤਾ, ਕਿਸੇ ਨੇ ਤੀਹ ਲੱਖ ਭਰਤਾ, ਕਿਸੇ ਨੇ ਵੀਹ ਲੱਖ ਭਰਤਾ। ਪਰ ਤੁਸੀਂ ਇਹ ਦੇਖੋ, ਲਗਭਗ ਨੌਂ ਮਹੀਨੇ ਹੋ ਚੁੱਕੇ ਹੈ, ਹਜੇ ਤੱਕ ਇਹਨਾਂ ਨੇ ਸਾਨੂੰ ਦੁਕਾਨਾਂ ਦੀ ਜਿਹੜੀ ਉਹ ਆਪਣੀ ਮਾਲਕਾਨਾ ਹੱਕ ਨਹੀਂ ਦਿੱਤਾ। ਅਸੀਂ ਇਹਨਾਂ ਨੂੰ ਪੁੱਛਦੇ ਹਾਂ, ਭਾਈ ਕੀ ਗੱਲ ਹੋ ਗਈ? ਕਹਿੰਦੇ ਜੀ ਲੋਕਾਂ ਨੇ ਸ਼ਿਕਾਇਤਾਂ ਕਰਤੀਆਂ। ਮੈਂ ਕਿਹਾ ਸ਼ਿਕਾਇਤਾਂ ਕਰਤੀਆਂ ਤਾਂ ਤੁਸੀਂ ਦੇਖੋ ਜਾ ਕੇ ਕਿਹਨੇ ਸ਼ਿਕਾਇਤ ਕਰੀ ਹੈ। ਅਸੀਂ ਆਪਣੀ ਮਿਹਨਤ ਦੀ ਕਮਾਈ ਨਾਲ ਤੁਹਾਨੂੰ ਪੱਕੇ ਦੇ ਵਿੱਚ ਜਿਹੜੇ ਹੈਗੇ ਪੈਸੇ ਦਿੱਤੇ ਹੋਏ ਨੇ। ਹਰ ਬੰਦੇ ਨੇ ਪੱਕੇ 'ਚ ਦਿੱਤੇ ਹੋਏ ਨੇ। ਕਈਆਂ ਨੇ ਦੋ ਦੋ ਪਾਰਟਨਰ ਨੇ, ਕਈ ਕਈਆਂ ਦੇ ਤਿੰਨ ਤਿੰਨ ਪਾਰਟਨਰ ਨੇ। ਬੰਦਿਆਂ ਨੇ ਆਪਣਾ ਰੋਜ਼ਗਾਰ ਕਰਨਾ ਹੈ। ਸਾਡਾ ਨੌਂ ਮਹੀਨੇ ਹੋ ਗਏ ਦੁਕਾਨਾਂ, ਜੇ ਅਸੀਂ ਦੁਕਾਨਾਂ ਲਿੱਤੀਆਂ ਹੋਈਆਂ, ਸਾਡੀ ਦੁਕਾਨਾਂ ਕਿਰਾਏ ਤੇ ਚੜ੍ਹਦੀਆਂ। ਅਸੀਂ ਆਪਣਾ ਰੋਜ਼ਗਾਰ ਵੀ ਦੇਖਣਾ, ਹਰ ਕੁਝ ਦੇਖਣਾ, ਪਰ ਇਹਨਾਂ ਦੀ ਜਿਹੜੀ ਨਿਕੰਮੀ ਇੰਪਰੂਵਮੈਂਟ ਟਰਸਟ ਪਟਿਆਲਾ ਹੈਗੀ ਹੈ, ਕੋਈ ਕੰਮ ਕਰਕੇ ਰਾਜੀ ਨਹੀਂ ਹੈਗੀ ਆ। ਜੇ ਇਹਨਾਂ ਦਾ ਜੇ ਇਹਨਾਂ ਨੇ ਦੁਕਾਨਾਂ ਦੇ ਵਿੱਚ ਕੋਈ ਵੀ ਗੱਲਬਾਤ ਰੱਖਣੀ ਸੀਗੀ, ਸਾਡੇ ਤੋਂ ਪੱਚੀ ਪਰਸੈਂਟ ਪੈਸਾ ਨਾ ਭਰਵਾਉਂਦੇ। ਤੁਸੀਂ ਹੋਰ ਛੱਡੋ ਜੀ, ਇਹਨਾਂ ਨੇ ਸਾਡੇ ਤੋਂ ਸੈਸ ਦੇ ਪੈਸੇ ਵੀ ਲੈ ਲਏ, ਢਾਈ ਤਿੰਨ ਲੱਖ ਰੁਪਏ ਉਹਦੇ ਵੀ ਅਲੱਗ ਲੈ ਲਿਆ। ਲਗਭਗ ਤੁਸੀਂ ਇਹ ਲਾ ਲਓ ਕਿ ਤੀਹ ਤੋਂ ਤੇਤੀ ਪਰਸੈਂਟ ਪੈਸਾ ਇਹ ਸਾਡੇ ਤੋਂ ਦੁਕਾਨਾਂ ਦਾ ਲੈ ਚੁੱਕੇ ਨੇ ਤੇ ਨੌਂ ਮਹੀਨੇ ਹੋ ਗਏ ਹੈ ਜਿਹੜਾ ਇੰਪਰੂਵਮੈਂਟ ਟਰਸਟ ਨੇ ਹਜੇ ਤੱਕ ਸਾਨੂੰ ਦੁਕਾਨਾਂ ਦਾ ਮਾਲਕਾਨਾ ਹੱਕ ਨਹੀਂ ਦਿੱਤਾ। ਤੇ ਤੁਸੀਂ ਇਹ ਦੱਸੋ, ਜੇ ਕਿਸੇ ਬੰਦੇ ਨੇ ਉੱਥੇ ਕੰਮ ਕਰਨਾ ਹੈ, ਉਹ ਕਿਵੇਂ ਕੰਮ ਕਰੂਗਾ?
ਕਿੰਨੀਆਂ ਕੁ ਦੁਕਾਨਾਂ ਹੈਗੀਆਂ, ਕਿੰਨਾ ਕੁ ਸਮਾਂ ਅਲਾਟਮੈਂਟ ਨੂੰ ਹੋ ਚੁੱਕਾ?
ਬਾਰਾਂ ਤੋਂ ਤੇਰਾਂ ਦੁਕਾਨਾਂ, ਮੇਰੇ ਖਿਆਲ ਤੇਰਾਂ ਚੌਦਾਂ ਦੁਕਾਨਾਂ ਆਪਣੀਆਂ ਉਧਰ ਹੈ। ਹਾਂ, ਬਾਰਾਂ ਦੁਕਾਨਾਂ ਹੈਗੀਆਂ ਤੇ ਨੌਂ ਮਹੀਨੇ। ਤੁਸੀਂ ਇਹ ਦੇਖੋ, ਜਿਹੜੀ ਇਹਨਾਂ ਨੇ ਪਹਿਲਾਂ ਵੀ ਦੁਕਾਨਾਂ ਵੇਚੀਆਂ ਸੀ, ਉਹਨਾਂ ਦੇ ਵੀ ਇੱਕ ਦੋ ਦੁਕਾਨਾਂ ਦੇ ਹਜੇ ਤੱਕ ਕੇਸ ਚੱਲਦੇ ਨੇ। ਉਹ ਪਹਿਲਾਂ ਹੀ ਪੰਦਰਾਂ ਸਾਲ ਹੋ ਗਏ ਦੁਕਾਨਾਂ ਬਣੀਆਂ ਨੂੰ, ਦਸ ਬਾਰਾਂ ਪੰਦਰਾਂ ਸਾਲ ਹੋ ਗਏ, ਉਹ ਪਹਿਲਾਂ ਹੀ ਗਿਰਨ ਦੇ ਕਗਾਰ ਤੇ ਨੇ। ਤੇ ਇਹ ਜੇ ਦੋ ਸਾਲ ਹੋਰ ਕੱਢ ਦੇਣਗੇ ਤਾਂ ਜਿਹੜੇ ਸਾਨੇ ਦੁਕਾਨਾਂ ਲਿੱਤੀਆਂ ਉਹ ਤਾਂ ਜਮਾਂ ਹੀ ਡੈੱਡ ਹੋ ਜਾਣਗੀਆਂ। ਅਸੀਂ ਇਹਨਾਂ ਨੂੰ ਬੇਨਤੀ ਕਰਦੇ ਹਾਂ, ਪਹਿਲਾਂ ਵੀ ਆ ਕੇ ਅਸੀਂ ਚੇਅਰਮੈਨ ਸਾਹਿਬ ਨੂੰ ਦਸ ਵਾਰ ਮਿਲ ਚੁੱਕੇ ਹਾਂ। ਤੁਸੀਂ ਇੱਕ ਗੱਲ ਦੇਖੋ ਜੀ, ਲਗਭਗ ਅਸੀਂ ਜਦ ਵੀ ਉਰੇ ਆਏ ਹਾਂ ਅੱਜ ਤੱਕ, ਇਹਨਾਂ ਦਾ ਈਓ ਦਾ ਦਫ਼ਤਰ ਹੈ ਸਾਹਮਣੇ। ਇਹ ਅੱਜ ਵੀ ਤੁਸੀਂ ਚਲੇ ਜਾਓ, ਸ਼ਾਇਦ ਮੇਰੇ ਖਿਆਲ ਈਓ ਅੱਜ ਵੀ ਨਹੀਂ ਹੋਊਗਾ। ਇਹਨਾਂ ਦੇ ਬੰਦੇ ਨਹੀਂ ਹੁੰਦੇ ਉਰੇ। ਬਹੁਤ ਇਹਨਾਂ ਨੇ ਜਿਹੜਾ ਇੱਕ ਮੈਂ ਕਹਿੰਦਾ ਸਭ ਤੋਂ ਨਿਕੰਮਾ ਮਹਿਕਮਾ ਜਿਹੜਾ ਇਹ ਇਹਨਾਂ ਨੇ ਉਰੇ ਜਿਹੜਾ ਇਹਨਾਂ ਨੇ ਪਟਿਆਲਾ ਦਾ ਜਿਹੜਾ ਇਹਨਾਂ ਨੇ ਬਣਾਇਆ ਹੋਇਆ।
ਈਓ ਹੀ ਨਹੀਂ ਹੈਗਾ ਜੀ। ਦੇਖੋ, ਇੰਪਰੂਵਮੈਂਟ ਟਰਸਟ ਅਸੀਂ ਮਿਲਣ ਦੀ ਕੋਸ਼ਿਸ਼ ਕਰਦੇ ਹੁੰਦੇ ਹੀ ਨਹੀਂ। ਚੇਅਰਮੈਨ ਚੇਅਰਮੈਨ ਸਾਹਿਬ ਨੂੰ ਮਿਲ ਕੇ ਗਏ ਆ ਜੀ, ਘੱਟੋ ਘੱਟ ਅਸੀਂ ਸੱਤ ਅੱਠ ਵਾਰ ਚੇਅਰਮੈਨ ਸਾਹਿਬ ਨੂੰ ਮਿਲ ਗਏ।
ਚੇਅਰਮੈਨ ਨੂੰ ਮਿਲੇ ਹੋ ਤੁਸੀਂ ਚੇਅਰਮੈਨ? ਹੁਣ ਮਿਲੇ?
ਹੁਣ ਹੈ ਹੀ ਨਹੀਂ ਜੀ ਉਹ, ਮੇਰੇ ਖਿਆਲ ਨਿਕਲ ਗਏ। ਅਸੀਂ ਉਹਨਾਂ ਨੇ ਦੇਖਿਆ ਕਿ ਲੋਕ ਅੱਜ ਇਕੱਠੇ ਹੋ ਕੇ ਆਏ ਨੇ, ਉਹ ਪਹਿਲਾਂ ਹੀ ਨਿਕਲ ਗਏ। ਅਸੀਂ ਹੱਥ ਜੋੜ ਕੇ ਇਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੀਆਂ ਸਾਡੀਆਂ ਦੁਕਾਨਾਂ ਨੇ, ਲੋਕਾਂ ਦੇ ਪਲਾਟ ਨੇ, ਸ਼ਹਿਰ ਦਾ ਕਰੋੜਾਂ ਰੁਪਏ ਦਾ ਮਸਲਾ ਹੈ ਜਿਹੜਾ, ਤੁਸੀਂ ਸਮਝ ਲਏ ਕਿ ਨੌਂ ਮਹੀਨੇ ਦਾ ਵਿਆਜ, ਨੌਂ ਮਹੀਨੇ ਦਾ ਕਿਰਾਇਆ, ਜਿਹੜੀ ਦੁਕਾਨਾਂ ਦੀ ਵੈਲਿਊ ਵੱਧ ਗਈ, ਉਹ ਕੌਣ ਦੇਊਗਾ? ਇਹ ਜ਼ਿੰਮੇਵਾਰ ਹੈਗੇ ਉਸ ਚੀਜ਼ ਦੇ?
ਕਾਰਨ ਕੀ ਦੱਸਦੇ ਆ ਅਲਾਟਮੈਂਟ ਨਾ ਕਰਨ ਦਾ? ਇਹ ਕਾਰਨ ਕੀ ਦੱਸਦੇ?
ਕਾਰਨ, ਜੇ ਕਾਰਨ ਕੁਝ ਹੁੰਦਾ ਜੀ, ਸਾਡੇ ਤੋਂ ਪੈਸੇ ਕਿਉਂ ਭਰਵਾਉਂਦੇ ਜੀ ਤੀਹ ਪਰਸੈਂਟ? ਸਾਡੇ ਤੋਂ ਪੈਸੇ ਨਾ ਭਰਵਾਉਂਦੇ ਤੀਹ ਪਰਸੈਂਟ। ਇਹਨਾਂ ਨੇ ਪੈਸੇ ਨਹੀਂ, ਇਹਨਾਂ ਨੂੰ ਲੋੜ ਹੀ ਨਹੀਂ ਸੀਗੀ ਪੈਸੇ ਭਰਵਾਉਣ ਦੀ। ਸਾਨੂੰ ਪਹਿਲੇ ਹੀ ਕਹਿ ਦਿੰਦੇ ਜੀ ਤੁਹਾਡੀ ਦੁਕਾਨਾਂ ਰੱਦ ਨੇ ਜੀ, ਤੁਹਾਨੂੰ ਨਹੀਂ ਮਿਲੀ, ਹੋਰ ਲੋਕਾਂ ਨੂੰ ਵੀ ਕਹੀਏ।
ਅਲਾਟਮੈਂਟ ਕਰਨ 'ਚ ਦੇ- ਦੇਰੀ ਕਾਹਦੀ ਹੈ?
ਉਹ ਤਾਂ ਇਹਨਾਂ ਨੂੰ ਪੁੱਛੋ ਨਾ ਜੀ, ਸਾਨੂੰ ਤਾਂ ਪਤਾ ਹੀ ਨਹੀਂ। ਇਸ ਤੇ ਜਾਂਦੇ ਆ, ਸਾਨੂੰ ਕਹਿੰਦੇ ਜੀ ਹੋ ਰਹੀ ਹੈ ਜੀ।
ਤੁਹਾਡੇ ਨਾਲ ਗੱਲ ਹੋਈ? ਸ਼ਿਕਾਇਤਾਂ ਕਿਸ ਚੀਜ਼ ਦੀਆਂ ਸ਼ਿਕਾਇਤਾਂ ਆ ਰਹੀਆਂ ਨੇ? ਕੋਈ ਪ੍ਰਾਪਰਟੀ ਦੇ ਰਿਲੇਟਡ ਕੋਈ ਡਿਸਪਿਊਟ ਹੈ?
ਕੁਛ ਨਹੀਂ ਜੀ, ਕੋਈ ਕਹਿੰਦੇ ਜੀ ਆਪਣਾ ਉਹ ਸਿੰਗਲਾ ਜੀ ਨੇ ਕੋਈ ਸਰਹੰਦ ਰੋਡ ਦੇ, ਉਹਨਾਂ ਨੇ ਸ਼ਿਕਾਇਤਾਂ ਕਰੀਆਂ ਹੋਏ ਨੇ। ਠੀਕ ਹੈ, ਤੁਸੀਂ ਇਹ ਦੇਖੋ ਜੀ, ਸਭ ਤੋਂ ਬੜੀ ਗੱਲ, ਮਹਿਕਮੇ ਦੀ ਅੰਦਰਲੀ ਰਿਪੋਰਟ ਉਹ ਬਾਹਰ ਕਿਵੇਂ ਜਾ ਸਕਦੀ ਹੈ? It means ਇਹਨਾਂ ਦੇ ਮਹਿਕਮੇ 'ਚੋਂ ਬੰਦੇ ਮਿਲੇ ਹੋਏ ਨੇ ਤਾਂ ਮਹਿਕਮੇ ਦੀ ਰਿਪੋਰਟ ਬਾਹਰ ਜਾ ਰਹੀ ਹੈ। ਬਿਲਕੁਲ ਗਲਤ ਕੰਮ ਹੈ ਜਿਹੜਾ ਉਰੇ ਚੱਲ ਰਿਹਾ। ਮਹਿਕਮੇ ਦੀ ਵੀ ਜਾਂਚ ਹੋਣੀ ਚਾਹੀਦੀ ਹੈ। ਜਿਹੜੇ ਬੰਦਿਆਂ ਨੇ ਇਹਨਾਂ ਨੂੰ ਰਿਪੋਰਟਾਂ ਬਾਹਰ ਭੇਜੀਆਂ ਨੇ, ਜੋ ਵੀ ਬੰਦੇ ਉਰੇ ਮਿਲੇ ਹੋਏ ਨੇ, ਉਹਨਾਂ ਦੀ ਜਾਂਚ ਹੋਣੀ ਚਾਹੀਦੀ ਹੈ। ਸਾਡੀਆਂ ਦੁਕਾਨਾਂ ਜਲਦੀ ਤੋਂ ਜਲਦੀ ਸਾਨੂੰ ਦਿੱਤੀ ਜਾਵੇ, ਨਹੀਂ ਤਾਂ ਅਗਲੇ ਮੰਗਲਵਾਰ ਅਸੀਂ ਉਰੇ ਧਰਨਾ ਲਾਵਾਂਗੇ ਬਾਹਰ।
ਮੈਡਮ, ਅੱਜ ਇੰਪਰੂਵਮੈਂਟ ਟਰਸਟ ਦੇ ਬਾਹਰ ਜਿਹੜਾ ਧਰਨਾ ਪ੍ਰਦਰਸ਼ਨ ਹੋ ਰਿਹਾ, ਆਪਣਾ ਦੱਸੋ ਕਿਸ ਬਾਰੇ- ਕਿਉਂ ਆਏ ਆ ਤੁਹਾਡੇ ਕੋਲ ਇਹ ਲੈ ਕੇ?
ਸਰ, ਇਹ ਅ, ਸਾਡੀ ਮਾਰਚ ਦੇ ਵਿੱਚ ਇੱਕ ਆਕਸ਼ਨ ਹੋਈ ਸੀ, ਉਸ ਦੇ ਰਿਗਾਰਡਿੰਗ ਅਲਾਟਮੈਂਟ ਕਰਨ ਲਈ ਪੁੱਛਣ ਆਏ ਨੇ ਅੱਜ ਵੀ ਕਿਉਂ ਨਹੀਂ ਹੋਈ।
ਹਮ। ਕੀ ਅਲਾਟਮੈਂਟ ਕੀ ਪ੍ਰੋਬਲਮ ਆਈ ਹੈ ਵੀ?
ਨਹੀਂ, ਅਲਾਟਮੈਂਟ ਸਰ ਕੋਈ ਪ੍ਰੋਬਲਮ ਨਹੀਂ ਹੈਗੀ। ਅਸੀਂ ਕਨਫਰਮ ਕਰਕੇ ਮਤਾ ਪਾਇਆ ਹੋਇਆ ਹੈ, ਉਹ ਮਤਾ ਪਾਸ ਹੋ ਕੇ ਆਉਣ ਦੀ ਡੇਟ ਹੈ ਸਰ। ਉਹਨਾਂ ਦੀ ਕੁਝ ਅੱਗੇ ਵੈਰੀਫਿਕੇਸ਼ਨਸ ਚੱਲ ਰਹੀਆਂ ਨੇ, ਉਹ ਹੋ ਜਾਣ ਕਲੀਅਰ ਸਰ, ਉਦੋਂ ਉੱਪਰੋਂ ਮਤਾ ਪਾਸ ਹੋ ਕੇ ਆ ਜਾਏਗਾ ਤੇ ਫਿਰ ਅਸੀਂ ਅਲਾਟਮੈਂਟ ਜਲਦੀ ਕਰ ਦਾਂਗੇ।
ਇਹਨਾਂ ਦਾ ਕਹਿਣਾ ਕਿ ਕਰੋੜਾਂ ਰੁਪਏ ਦੀ ਜਿਹੜੀਆਂ ਦੁਕਾਨਾਂ ਦੀ ਅਲਾਟਮੈਂਟ ਹੋਈ ਹੈ, ਨੌਂ ਮਹੀਨੇ ਹੋ ਚੁੱਕੇ ਆ, ਲਗਾਤਾਰ ਡਿਪਾਰਟਮੈਂਟ ਚ ਆਇਆ ਜਾ ਰਿਹਾ, ਪਰ ਇਹਨਾਂ ਨੂੰ ਅਲਾਟ ਨਹੀਂ ਕੀਤਾ ਜਾ ਰਿਹਾ। ਰੀਜ਼ਨ ਕੀ ਹੈ ਇਹਦਾ?
ਰੀਜ਼ਨ ਸਰ, ਇੱਕ ਤਾਂ ਪ੍ਰੋਸੀਜਰ ਹੈ। ਦੇਖੋ, ਪ੍ਰੋਸੀਜਰ ਇੰਨਾ ਲੰਬਾ ਤਾਂ ਨਹੀਂ ਅਸੀਂ ਕਹਿ ਸਕਦੇ ਵੀ ਇੰਨਾ ਲੰਬਾ ਹੈ। ਇਹ ਤਾਂ ਡੀਸੀ ਸਾਹਿਬ ਨੂੰ ਵੈਰੀਫਿਕੇਸ਼ਨ ਲਈ ਕੇਸ ਭੇਜਿਆ ਹੋਇਆ ਚੰਡੀਗੜ੍ਹ ਤੋਂ, ਹੈੱਡ ਆਫਿਸ ਤੋਂ। ਜਦੋਂ ਹੀ ਉੱਥੋਂ ਕ- ਖਤਮ ਹੋ ਜਾਏਗਾ, ਸਾਨੂੰ ਉਹਦਾ ਸਰ ਅਲਾਟਮੈਂਟ ਆ ਜਾਣੀ ਹੈ ਤੇ ਨਾਲ ਪਰਮਿਸ਼ਨ ਮਿਲ ਜਾਣੀ ਹੈ, ਫਿਰ ਅਸੀਂ ਕਰ ਦਾਂਗੇ ਸਰ।
ਕੁਝ ਚੀਜ਼ਾਂ ਬਾਰੇ ਕੋਈ ਕਿਸੇ ਨੇ ਕੋਈ ਸ਼ਿਕਾਇਤ ਵੀ ਕੀਤੀ ਵੀ ਹੈ ਇਸ ਅਲਾਟਮੈਂਟ ਨੂੰ ਲੈ ਕੇ, ਉਸ ਬਾਰੇ ਦੱਸਣਾ ਚਾਹੋਗੇ ਕੀ ਗੱਲ ਹੈ ਇਹ ਸਾਰੀ?
ਅ, ਸਰ, ਸ਼ਿਕਾਇਤ ਤਾਂ ਇਸ ਦੀ ਕੋਈ ਕਲੀਅਰ ਸਾਡੇ ਕੋਲ ਜੋ ਵੀ ਹੈ, ਅਸੀਂ ਲੈਟਰ ਆਉਂਦੀ ਹੈ, ਉਸ ਦਾ ਜਵਾਬ ਨਾਲ ਦੀ ਨਾਲ ਦਿੱਤਾ ਹੋਇਆ। ਕੋਈ ਪੈਂਡਿੰਗ ਤਾਂ ਸਾਡੇ ਕੋਲ ਹੈ ਨਹੀਂ ਸਰ ਕੁਛ ਹੈਗਾ।
ਪਰ ਵਿਭਾਗ ਵੱਲੋਂ ਕਿਉਂ ਨਹੀਂ ਅਲਾਟਮੈਂਟ ਦਿੱਤੀ ਜਾ ਰਹੀ ਇੰਨੀ, ਅਗਰ ਮਹਿੰਗੀਆਂ ਦੁਕਾਨਾਂ ਇਹਨਾਂ ਨੇ ਖਰੀਦੀਆਂ ਹੈਗੀਆਂ?
ਨਹੀਂ ਸਰ, ਉਹ ਜਲਦੀ ਹੋ ਰਹੀ ਹੈ ਸਰ ਅਲਾਟਮੈਂਟ। ਮੈਂ ਤੁਹਾਨੂੰ ਦੱਸਿਆ ਵੀ ਹੈੱਡ ਆਫਿਸ ਵੱਲੋਂ ਡੀਸੀ ਸਾਹਿਬ ਨੂੰ ਇੱਕ ਕੁਝ ਵੈਰੀਫਿਕੇਸ਼ਨ ਲਈ ਕ- ਭੇਜੇ ਹੋਏ ਆ। ਜਦੋਂ ਹੀ ਉਹਦੀ ਰਿਪੋਰਟ ਆ ਜਾਂਦੀ ਹੈ, ਗਵਰਨਮੈਂਟ ਵੱਲੋਂ ਕਲੀਅਰ ਹੋ ਜਾਂਦਾ।
ਹੁਣ ਅੱਜ ਇਹ ਜਿਹੜੇ ਤੁਹਾਡੇ ਕੋਲ ਆਏ ਆ, ਇਹਨਾਂ ਨੂੰ ਕੀ ਆਸ਼ਵਾਸਨ ਦਿੱਤਾ ਜਾ ਰਿਹਾ ਹੈ?
ਆਸ਼ਵਾਸਨ ਇਹ ਹੈ ਸਰ, ਅਸੀਂ ਪਰਸਨਲੀ ਪਿੱਛੇ ਅ, ਕਹਿੰਦੇ ਆ ਵੀ ਪਰਸਨਲੀ ਇਹਦਾ ਉਹ ਚੈੱਕ ਕਰਾਂਗੇ ਵੀ ਜਿੰਨਾ ਜਲਦੀ ਤੋਂ ਜਲਦੀ ਹੋ ਸਕੇ ਅਸੀਂ ਕਰਵਾ ਕੇ ਦੇਵਾਂਗੇ ਸਰ।